ਸੋ ਕਹੋ ਟੱਲ ਗੁਰ ਸੇਵੀਐ ਅਹਨ ਸ ਸਹਜ ਸੁਭਾਏ ਦਰਸ਼ਨ ਪਰਸੈ ਐ ਗੁਰ ਕੈ ਜਨਮ ਮਰਨ ਦੁਖ ਜਾਏ ਹੋਵੇ ਸਿਫਤ ਖਸਮ ਦੀ ਨੂਰ ਅਰਸੋਹ ਕੁਰਸੋਹ ਛੱਟੀ ਐ ਤਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤ ਸਾਹ ਸਿਰ ਸਾਹਾ ਦਾ ਸਾਹ ਜਿਸ ਪਾਸ ਬਹਿਠਿਆ ਸੋਧੀਐ ਸਭਨਾ ਦਾ ਵੇ ਸਾਹ ਸਤਨਾ ਵਾਹਿਗੁਰੂ ਸਾਹਿਬ ਜੀ ਸ਼ਲੋਕ ਬਸੰਤ ਸਵਰਗ ਲੋਕ ਹੈ ਜਿਤ ਤੇ ਪ੍ਰਿਥਵੀ ਨਵ ਖੰਡ ਨਹਿ ਬਿਸਰੰਤ ਹਰ ਗੋਪਾਲ ਹੈ ਨਾਨਕ ਤੇ ਪ੍ਰਾਣੀ ਉਦਿਆਨ ਪਰਮ ਨਹਿ ਬਸੰਤ ਸਵਰਗ ਲੋਕ ਹੈ ਜਿਤ ਤੇ ਪ੍ਰਥਵੀ ਨਵਖੰਡ ਨਹਿ ਬਿਸਰੰਤ ਹਰ ਗੋਪਾਲ ਹੈ ਨਾਨਕ ਤੇ ਪ੍ਰਾਣੀ ਉਦਿਆਨ ਭਰਮ ਨਹਿ ਕੌਤਕ ਕੋਡ ਤਮਾਸੀਆ ਚਿਤ ਨ ਆਬਸਨਾ ਨਾਨਕ ਕੋੜੀ ਨਰਕ ਬਰਬਰੇ ਉੱਜੜ ਸੋਈ ਥਾਉ ਪੌੜੀ ਮਹਾ ਭਯਾਨ ਉਦਿਆਨ ਨਗਰ ਕਰ ਮੰਨਿਆ ਝੂਠ ਸਮਗਰੀ ਦੇਖ ਸੱਚ ਕਰ ਜਾਣਿਆ ਨ ਕੋਰੋਦ ਅਹੰਕਾਰ ਫਿਰਹੇ دیਵਾਨਿਆ ਸਿਰ ਲੱਗਾ ਜਮ ਦੰਡ ਤਾਪਸ਼ਤਾਨਿਆ ਬੇਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ ਸਿਰ ਲੱਗਾ ਜਮ ਦੰਡ ਤਾਂ ਪਸ਼ਤਾਨਿਆ ਵੇਨ ਪੂਰੇ ਗੁਰਦੇਵ ਫਿਰ ਸ਼ੈਤਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ